ਸਕੂਲਾਂ ਵਿਚ ਸਵੇਰ ਦੀ ਸਭਾ ਲਈ ਇੱਕ ਗੀਤ ਚਾਨਣ। ਸਕੂਲਾਂ ਵਿੱਚ ਜਦੋਂ ਸਵੇਰੇ ਸਕੂਲ ਸਟਾਰਟ ਹੁੰਦੇ ਨੇ, ਉਦੋਂ ਇੱਕ ਸਭਾ ਕਰਵਾਈ ਜਾਂਦੀ ਹੈ ਅਤੇ ਉਹਦੇ ਵਿੱਚ ਬੱਚੇ ਕੁਛ ਗਾਉਂਦੇ ਨੇ, ਜੋ ਕਿ ਧਰਮ ਦੇ ਨਾਲ ਹੀ ਸੰਬੰਧ ਰੱਖਦੇ ਨੇ। ਅਤੇ ਵੱਖੋ ਵੱਖ ਸੂਬਿਆਂ ਦੇ ਵਿੱਚ ਵੱਖੋ ਵੱਖ ਤਰ੍ਹਾਂ ਦੀਆਂ ਸਭਾ ਹੁੰਦੀਆਂ ਨੇ ਸਵੇਰ ਦੀਆਂ, ਅਤੇ ਪਰ ਮਕਸਦ ਇੱਕੋ ਹੀ ਹੁੰਦਾ ਵੀ ਉਹਨਾਂ ਨੂੰ, ਬੱਚਿਆਂ ਨੂੰ ਧਰਮ ਨਾਲ ਜੋੜਿਆ ਜਾਂਦਾ। ਅਤੇ ਇਹ ਗੀਤ ਬਹੁਤ ਵਧੀਆ ਹੈ, ਸਕੂਲਾਂ ਵਿੱਚ ਸਵੇਰ ਦੀ ਸਭਾ ਲਈ ਇੱਕ ਗੀਤ ਚਾਨਣ। ਸੋ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਤਾਂ ਕਿ ਬੱਚੇ ਨਵਾਂ ਸਿੱਖਣ ਅਤੇ ਬਹੁਤ ਕੁਝ ਸਿੱਖਣਗੇ ਇਸ ਗੀਤ ਦੇ ਵਿੱਚ ਬੱਚੇ, ਅਤੇ ਜੇ ਇਸ ਤਰ੍ਹਾਂ ਦੀ ਮਤਲਬ ਸਵੇਰ ਦੀ ਸਭਾ ਸਟਾਰਟ ਹੋਵੇ। ਸਕੂਲਾਂ ਵਿੱਚ ਸਵੇਰ ਦੀ ਸਭਾ ਲਈ ਇੱਕ ਗੀਤ ਚਾਨਣ। ਜਦੋਂ ਸਵੇਰੇ ਸਕੂਲ ਸਟਾਰਟ ਹੁੰਦਾ ਤਾਂ ਇੱਕ ਸਭਾ ਹੁੰਦੀ ਹੈ, ਜਿਹਦੇ ਵਿੱਚ ਗੀਤ, ਭਜਨ ਜਾਂ ਕੁਛ ਵੀ ਮਤਲਬ ਸਵੇਰ ਬੱਚਿਆਂ ਤੋਂ ਗਵਾਇਆ ਜਾਂਦਾ, ਜਿਹੜਾ ਕਿ ਅਕਸਰ ਹੀ ਧਰਮਾਂ ਨਾਲ ਜੋੜਦਾ। ਸੋ ਵੱਖੋ ਵੱਖਰੇ ਸੂਬਿਆਂ ਦੇ ਵਿੱਚ ਵੱਖੋ ਵੱਖਰੇ ਧਰਮਾਂ ਦੇ ਲੋਕ ਆਪੋ ਆਪਣੇ ਮੁਤਾਬਕ ਬੱਚਿਆਂ ਨੂੰ ਇਹ ਸਵੇਰ ਦੀ ਸਭਾ ਦੇ ਵਿੱਚ ਗਵਾਉਂਦੇ ਆ। ਅਤੇ ਪਰ ਇਹ ਜਿਹੜਾ ਗੀਤ ਹੈ, ਇਹ ਵਿਗਿਆਨਕ ਤਰੀਕੇ ਨਾਲ ਹੈ, ਤਰਕ ਦੇ ਹਿਸਾਬ ਨਾਲ। ਸੋ ਇਸ ਤਰ੍ਹਾਂ ਦੀ ਜਿਹੜੀ ਸਵੇਰ ਦੀ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਗੀਤ ਗਾਇਆ ਜਾਵੇ ਤਾਂ ਬੱਚਿਆਂ ਨੂੰ ਬਹੁਤ ਕੁਛ ਸਿੱਖਣ ਨੂੰ ਮਿਲੂਗਾ। ਇੱਕ ਗੱਲ ਹੈਗੀ ਆ ਵੀ ਨਫ਼ਰਤਾਂ ਦੂਰ ਹੋਣਗੀਆਂ, ਊਚ ਨੀਚ ਦਾ ਮਤਲਬ ਜਿਹੜਾ ਫਰਕ ਆ ਉਹ ਮਿਟੂਗਾ ਅਤੇ ਸਭ ਬਰਾਬਰਤਾ। ਇਹ ਗੀਤ ਜਿਹੜਾ ਸਭ ਬਰਾਬਰਤਾ ਦਾ ਮਤਲਬ ਵੀ ਸਿਖਾਉਂਦਾ ਵੀ ਹਰ ਇੱਕ ਇਨਸਾਨ ਬਰਾਬਰ ਹੈ। ਸੋ ਇਸ ਤਰ੍ਹਾਂ ਦਾ ਅਗਰ ਜੇ ਬੱਚਿਆਂ ਨੂੰ ਸਵੇਰ ਦੀ ਸਭਾ ਦੇ ਵਿੱਚ ਇਸ ਤਰ੍ਹਾਂ ਦਾ ਗੀਤ ਗਵਾਇਆ ਜਾਵੇ ਤਾਂ ਬਹੁਤ ਸਿੱਖਣ ਨੂੰ ਮਿਲੂਗਾ ਬੱਚਿਆਂ ਨੂੰ। ਸੋ ਆਪਾਂ ਦੋਸਤਾਂ ਨਾਲ ਸ਼ੇਅਰ ਕਰਦੇ ਹਾਂ। ਗੀਤ ਦਾ ਨਾਂ ਚਾਨਣ। ਲੇਖਕ ਵੱਲੋਂ ਬਹੁਤ ਵਧੀਆ ਲਿਖਿਆ ਗਿਆ। ਅਸੀਂ ਚਾਨਣ ਵੰਡਣਾ ਏ, ਚੰਨ ਸੂਰਜ ਤਾਰੇ ਬਣ ਕੇ ਜੀ। ਹਰ ਦਿਲ ਵਿੱਚ ਵਸਣਾ ਏ, ਸਭਨਾਂ ਦੇ ਦੁਲਾਰੇ ਬਣ ਕੇ ਜੀ। ਕਹਿੰਦਾ ਨਵਿਆਂ ਨਾਲ ਦੋਸਤੀਆਂ, ਰੁੱਸਿਆਂ ਨੂੰ ਮਨਾਵਾਂਗੇ, ਜੋ ਬਹਿ ਗਏ ਵੱਖ ਹੋ ਕੇ ਅਸੀਂ ਨਾਲ ਰਲਾਵਾਂਗੇ। ਰਹਿਣਾ ਹੈ ਮਿਲ ਜੁਲ ਕੇ ਵੀ, ਰਹਿਣਾ ਹੈ ਮਿਲ ਜੁਲ ਕੇ ਬਸ ਮਿੱਤਰ ਪਿਆਰੇ ਬਣ ਕੇ ਜੀ। ਅਸੀਂ ਚਾਨਣ ਵੰਡਣਾ ਹੈ, ਚੰਨ ਸੂਰਜ ਤਾਰੇ ਬਣ ਕੇ ਜੀ। ਅੱਗੇ ਬਹੁਤ ਵਧੀਆ ਗੱਲ ਲਿਖੀ ਹੈ, ਕਹਿੰਦਾ ਕਿਸੇ ਕਿਸੇ ਕੁਝ ਵੀ ਨਹੀਂ ਲਿਖਿਆ ਮੱਥੇ ਜਾਂ ਹੱਥਾਂ 'ਤੇ, ਸਭ ਭਰਮ ਭੁਲੇਖੇ ਨੇ ਤਰਕਾਂ ਨਾਲ ਦੱਸਾਂਗੇ। ਤਰਕ ਯਾਨੀ ਕਿ ਸੋਚ ਸਮਝ, ਦਿਮਾਗ ਨਾਲ ਗੱਲ ਕਰਨੀ ਅਤੇ ਨਫ਼ਰਤ ਤੋਂ ਦੂਰ ਰਹਿ ਕੇ ਨਾ। ਕਹਿੰਦਾ ਸਭ ਭਰਮ ਭੁਲੇਖੇ ਨੇ ਤਰਕਾਂ ਨਾਲ ਦੱਸਾਂਗੇ, ਸਭ ਝੂਠ ਮਿਟਾਵਾਂਗੇ ਸੱਚ ਦੇ ਵਣਜਾਰੇ ਬਣ ਕੇ। ਅਸੀਂ ਚਾਨਣ ਵੰਡਣਾ ਏ, ਚੰਨ ਸੂਰਜ ਤਾਰੇ ਬਣ ਕੇ।
ਅੱਗੇ ਵੀ ਬਹੁਤ ਵਧੀਆ ਲਿਖਿਆ ਹੈ, ਅਸੀਂ ਮਜ਼੍ਹਬ ਨਹੀਂ ਪੁੱਛਣੇ, ਨਾ ਪੁੱਛਣੀਆਂ ਜਾਤਾਂ ਨੂੰ, ਨਾ ਪੁੱਛਣਾ ਜਾਤਾਂ ਨੂੰ। ਲਿਖਿਆ ਵੀ ਅਸੀਂ ਮਜ਼੍ਹਬ ਨਹੀਂ ਪੁੱਛਣੇ, ਨਾ ਪੁੱਛਣਾ ਜਾਤਾਂ ਨੂੰ, ਜੋ ਝਗੜੇ ਛੇੜਦੀਆਂ ਰੱਦ ਕਰਨਾ ਬਾਤਾਂ ਨੂੰ। ਬਿਲਕੁਲ ਸਹੀ ਗੱਲ ਹੈ ਜੀ। ਤੇ ਮਜ਼੍ਹਬ, ਧਰਮ, ਜਾਤਾਂ, ਨਫ਼ਰਤ, ਇਹ ਸਾਰੇ ਮਤਲਬ ਵੀ ਝਗੜੇ ਛੇੜਦੀਆਂ ਨੇ। ਜਦੋਂ ਨਫ਼ਰਤ ਪੈਦਾ ਹੋਊਗੀ ਉੱਥੇ ਝਗੜੇ ਹੋਊਗੇ ਅਤੇ ਊਚ ਨੀਚ ਹੋ ਗਈ, ਉੱਥੇ ਬਰਾਬਰਤਾ ਦਾ ਇਨਸਾਨ ਨੂੰ ਹੱਕ ਨਹੀਂ ਮਿਲਦਾ, ਤਾਂ ਫਿਰ ਉੱਥੇ ਝਗੜੇ ਪੈਦਾ ਹੋਣੇ। ਨਫ਼ਰਤ ਦੀ ਅਗਨੀ ਨੂੰ ਰੋਕਾਂਗੇ ਫੁਹਾਰੇ ਬਣ ਕੇ ਜੀ, ਅਸੀਂ ਚਾਨਣ ਵੰਡਣਾ ਏ ਚੰਨ ਸੂਰਜ ਤਾਰੇ ਬਣ ਕੇ ਜੀ। ਅੱਗੇ ਬਹੁਤ ਵਧੀਆ ਗੱਲ ਲਿਖੀ ਹੈ, ਰਸਤੇ ਹੀ ਔਖੇ ਨੇ, ਮੰਜ਼ਿਲ ਤਾਂ ਦੂਰ ਨਹੀਂ, ਪਰ ਅਸੀਂ ਵੀ ਮੁੜਨੇ ਦਾ ਚੁਣਿਆ ਦਸਤੂਰ ਨਹੀਂ। ਹਿੰਮਤਾਂ ਦੀਆਂ ਬਾਤਾਂ ਦੇ ਰਹਿਣਾ ਹੈ ਹੁੰਗਾਰੇ ਬਣ ਕੇ ਜੀ, ਹਿੰਮਤਾਂ ਦੀਆਂ ਬਾਤਾਂ ਦੇ ਰਹਿਣਾ ਹੈ ਹੁੰਗਾਰੇ ਬਣ ਕੇ ਜੀ, ਅਸੀਂ ਚਾਨਣ ਵੰਡਣਾ ਏ ਚੰਨ ਸੂਰਜ ਤਾਰੇ ਬਣ ਕੇ। ਸੋ ਬਹੁਤ ਵਧੀਆ ਇੱਕ ਸਿੱਖਿਆ ਦਾ ਗੀਤ ਹੈ ਚਾਨਣ। ਜੇ ਸਵੇਰ ਦੀ ਸਭਾ ਦੇ ਵਿੱਚ ਬੱਚਿਆਂ ਨੂੰ ਇਹ ਗਵਾਇਆ ਜਾਵੇ, ਇਹਦੇ ਨਾਲ ਬਹੁਤ ਕੁਝ ਸਿੱਖਣ ਨੂੰ ਮਿਲੂਗਾ। ਧਰਮਾਂ ਦਾ ਤਾਂ ਬਹੁਤ ਚਿਰ ਤੋਂ ਹੀ ਮਤਲਬ ਵੀ ਸਵੇਰ ਦੀ ਸਭਾ ਦੇ ਵਿੱਚ ਗੀਤ ਗਵਾਏ ਜਾਂਦੇ ਜਾਂ ਭਜਨ ਜਾਂ ਗੀਤ ਨਾ, ਕੁਛ ਨਹੀਂ ਸਿੱਖਿਆ। ਇਸ ਤਰ੍ਹਾਂ ਦੀਆਂ ਜੇਕਰ ਕੋਈ ਚੰਗੀਆਂ ਗੱਲਾਂ ਦੇ ਜਿਹੜੇ ਗੀਤ ਜਾਂ ਕੁਛ ਵੀ ਹੈ ਲੇਖ ਨਾ, ਸਵੇਰ ਦੀ ਸਭਾ ਦੇ ਵਿੱਚ ਬੱਚਿਆਂ ਤੋਂ ਗਵਾਏ ਜਾਣ ਤਾਂ ਬੱਚੇ ਇਹਨਾਂ ਚੀਜ਼ਾਂ 'ਤੇ ਅਮਲ ਕਰਨਗੇ, ਬਹੁਤ ਕੁਝ ਸਿੱਖਣਗੇ। ਨਫ਼ਰਤ ਖਾਸ ਕਰਕੇ ਦੂਰ ਹੋਊਗੀ, ਜਾਤਾਂ ਪਾਤਾਂ ਦਾ ਜਿਹੜਾ ਪਾੜਾ ਉਹ ਦੂਰ ਹੋਊਗਾ। ਉਹ ਬਹੁਤ ਕੁਝ ਸਿੱਖਣ ਨੂੰ ਮਿਲਦਾ। Thank you, ਧੰਨਵਾਦ।